ਮੇਰੇ ਵੀਰੋ, ਆ ਵੇਖੋ, ਆ ਜਿਹੜਾ ਪਾਣੀ ਆ ਇਧਰੋਂ, ਆ ਚਾਰ ਚੁਫੇਰਾ ਆ, ਇੱਥੇ ਜਿਹੜਾ ਤੁਹਾਨੂੰ ਤੁਸੀਂ ਵੇਖਣ ਡਏ ਜੇ, ਇਹਦੇ ਵਿੱਚ ਮਤਲਬ 30 ਫੁੱਟ ਜਿਹੜਾ ਵਾ ਪਾੜ ਪਿਆ ਵਾ ਜ਼ਮੀਨ ਦੇ ਵਿੱਚ। 1.5 ਕਿੱਲਾ ਥਾਂ ਵਾ, 1.5 ਕਿੱਲੇ ਦੇ ਵਿੱਚ ਇੰਨਾ ਪਾੜ ਪਿਆ। ਬਾਕੀ ਆ ਵੇਖ ਲਓ, ਇਧਰ ਨੂੰ ਸਾਰੀ ਹੀ ਜਿਹੜੀ ਫਸਲ ਆ ਉਹ ਮਾਰੀ ਗਈ ਆ। ਆਹ ਵੇਖ ਲਓ, ਲਾਗੇ ਜਿਹੜੀ ਆ ਧੁੱਸੀ ਦੇ ਨਾਲ ਪੈ ਜਾਂਦੀ ਆ, ਉਹ ਤੋਂ ਪਿਛਲੀ ਵੀ ਜਿਹੜੀ ਆ ਆਪਾਂ ਨੂੰ ਉਹ ਸਾਰੀ ਜਿਹੜੀ ਆ ਉਹ ਖਤਮ ਹੋ ਚੁੱਕੀ ਆ, ਕਿਉਂਕਿ ਬਹੁਤ ਜ਼ਿਆਦਾ ਉਹਦੇ ਵਿੱਚ ਪਾਣੀ ਵਹਿ ਚੁੱਕਾ ਹੈਗਾ। ਉਹ ਸਿਰ ਦੇ ਉੱਤੋਂ ਦੀ ਜਿਹੜਾ ਪਾਣੀ ਚੱਲ ਚੁੱਕਾ ਉਹਦੇ ਦੀ।
KALANAUR POST NEWS ਦੇ ਨਾਲ ਇਸ ਟਾਈਮ ਖੜੇ ਹਾਂ ਭਾਰਤ ਦੇ ਆਖਰੀ ਪਿੰਡ ਚੰਦੂ ਵਡਾਲਾ ਵਿਖੇ, ਜਿੱਥੇ ਕਿਸਾਨਾਂ ਦੀ ਬਹੁਤ ਜ਼ਿਆਦਾ ਫਸਲ ਹੜ੍ਹ ਦੇ ਪਾਣੀ ਨਾਲ ਤਬਾਹ ਹੋ ਚੁੱਕੀ ਹੈ। ਕਿਸਾਨ ਮੌਜੂਦ ਨੇ, ਕਿੰਨਾ ਕਿੰਨਾ ਖਰਚਾ ਆਏਗਾ ਉਹਨਾਂ ਦਾ ਜ਼ਮੀਨ ਤੇ, ਤੇ ਕਿੰਨੀ ਉਹਨਾਂ ਦੀ ਫਸਲ ਜਿਹੜੀ ਤਬਾਹ ਹੋਈ ਹੈ, ਗੱਲਬਾਤ ਕਰ ਲੈਂਦੇ। ਭਾਈ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ ਰਛਪਾਲ ਸਿੰਘ।
ਕਿਹੜਾ ਪਿੰਡ ਜੀ?
ਚੰਦੂ ਵਡਾਲਾ ਜੀ।
ਤੇ ਕੀ ਮਸਲਾ ਹੈ ਤੁਹਾਡਾ ਜੀ?
ਮਸਲਾ ਉਹੋ ਹੀ ਆ ਜੀ, ਆਹ ਸਾਡੇ ਪੈ ਗਿਆ ਜੇ ਡੁੰਮ, ਤੇ ਉੱਥੇ ਸਾਡਾ ਇੰਜਣ ਸੀ ਉਹ ਵੀ ਰੁੜ ਗਿਆ, ਮੋਟਰ ਵੀ ਰੁੜ ਗਈ ਹੈ ਤੇ ਟਰਾਂਸਫਾਰਮ ਵੀ ਰੁੜ ਗਿਆ ਜੀ। ਤੇ ਇਹ ਘੱਟ ਤੋਂ ਘੱਟ ਵੀ 10-20 ਫੁੱਟ ਥੱਲੇ ਨੂੰ ਡੂੰਘਾ ਪੈ ਗਿਆ ਜੀ ਟੋਆ।
ਕਿੰਨੀ ਪੈਲੀ ਤੁਹਾਡੀ ਇੱਥੇ?
ਇੱਥੇ ਮੇਰੇ ਕੋਲ ਆਇਆ ਸੀ ਜੀ ਕੋਈ 1.5 ਕੁ ਕਿੱਲਾ ਪੈਲੀ।
ਮਤਲਬ ਸਾਰੀ ਪੈਲੀ ਖਤਮ?
ਸਾਰੀ ਸਾਰੀ ਪੈਲੀ ਖਤਮ ਹੋ ਗਈ। ਹਾਂਜੀ।
ਨਹੀਂ, ਹੋਰ ਕਿਸਾਨਾਂ ਦੇ ਲਾਗੇ ਪੈਲੀ ਸਾਰੀ?
ਹਾਂਜੀ, ਲਾਗੇ ਲਾਗੇ ਤਕਰੀਬਨ ਸਾਰੇ ਪਿੰਡ ਦੀ ਹੀ ਆ ਜੀ ਪੈਲੀ ਤੇ ਜਿਹੜੀ ਖਰਾਬ ਹੋਈ, ਜਿੰਨੀ ਵੀ ਤੁਸੀਂ ਤੋਂ ਪਾਰ ਰਕਬਾ ਆ, ਉਹ ਸਾਰਾ ਹੀ ਖਰਾਬ ਹੀ ਆ ਜੀ ਤਕਰੀਬਨ।
ਨਹੀਂ, ਮਤਲਬ ਪੈਲੀ ਬਣ ਨਹੀਂ ਸਕਦੀ ਦੁਬਾਰਾ ਹੁਣ, ਜਿਵੇਂ ਮਤਲਬ ਕਣਕ ਲੱਗਣੀ ਹੈ ਜੀ?
ਕਣਕ ਤੇ ਮੁਸ਼ਕਲ ਹੈ ਜੀ, ਕਣਕ ਨਹੀਂ ਲੱਗਣੀ। ਹਾਂਜੀ, ਕਣਕ ਪਾਣੀ ਬੜਾ ਹੈ ਜੀ, ਕਣਕ ਕਿੱਥੋਂ ਲੱਗ ਜਾਣੀ ਇੱਥੇ ਜੀ?
ਜਿਵੇਂ ਸਰਕਾਰ ਕਹਿ ਰਹੀ ਹੈ ਵੀ ਯਾਨੀ ਕਿ 20,000 ਮੁਆਵਜ਼ਾ ਦੇਵਾਂਗੇ ਜਾਂ ਮਤਲਬ ਹੋਰ ਗੱਲ ਕਰਾਂਗੇ।
ਸਰਕਾਰ ਜੀ ਵੇਖੋ ਹੁਣ 20,000 ਦੇਵੇਗੀ ਤੇ ਫਿਰ ਵੀ ਠੀਕ ਹੈ, ਬਾਕੀ ਹੁਣ ਇਹ ਤੇ ਰੱਬ ਦੇ ਸਹਾਰੇ ਹੀ ਆ ਜੀ। ਹਾਂਜੀ।
ਕੋਈ ਪ੍ਰਸ਼ਾਸਨ ਅਧਿਕਾਰੀ ਨਹੀਂ ਪੁੱਛਣ ਤੱਕ ਆਇਆ ਜੀ?
ਨਹੀਂ ਜੀ, ਪ੍ਰਸ਼ਾਸਨ ਆਇਆ ਹੀ ਨਹੀਂ ਕੋਈ। ਜਦੋਂ ਪਾਣੀ ਆਇਆ ਪਹਿਲੇ ਦਿਨ, ਉਦੋਂ ਆਏ, ਤੁਸੀਂ ਤੋਂ ਵਾਪਿਸ ਹੋ ਗਏ ਵੇਖ ਕੇ ਜੀ। ਆਪਣੇ ਉਹਨਾਂ ਫੋਟੋਆਂ ਲਈਆਂ, ਇੱਥੋਂ ਵਾਪਿਸ ਚਲੇ ਗਏ। ਕੁਛ ਨਹੀਂ ਸਾਨੂੰ ਕਹਿ ਕੇ ਨਹੀਂ ਗਏ ਕੁਛ ਵੀ ਤੇ ਚਾਹੇ ਤੁਹਾਨੂੰ ਕੁਛ ਦਵਾਂਗੇ ਚਾਹੇ ਕਿੱਦਾਂ ਆ, ਆਏ ਨਹੀਂ ਕੋਈ ਬਾਅਦ ਵਿੱਚ ਕੁਛ।
ਕਿੰਨਾ ਕੁ ਦਾ ਨੁਕਸਾਨ ਹੋਇਆ?
ਨੁਕਸਾਨ ਵੇਖ ਲਓ, ਜਿਹੜਾ ਝੋਨਾ ਤੇ ਮਰਿਆ ਜੀ, ਬਾਕੀ ਹੁਣ ਆਹ ਮਿੱਟੀ ਮੈਨੂੰ ਲੱਗਦਾ ਕੋਈ 2-2.5 ਲੱਖ ਦੀ ਪੈ ਜਾਣੀ ਹੈ। ਮਿੱਟੀ ਹੈ ਹੀ ਨਹੀਂ, ਨਹੀਂ ਲੈ ਕੇ ਕਿੱਥੋਂ ਆਵਾਂਗੇ ਜੀ ਮਿੱਟੀ? ਰੇਤਾ ਚੜ ਗਈ ਸਾਰੀ ਪੈਲੀ 'ਚ। ਇੰਜਣ ਸੀ ਸਾਡਾ ਇੱਕ, ਉਹ ਵੀ ਪਤਾ ਹੀ ਨਹੀਂ ਕਿੱਥੇ ਹੈ। ਮੋਟਰ ਹੈ ਉਹ ਵੀ ਰੁੜ ਗਈ ਸਾਡੀ, ਟਰਾਂਸਫਾਰਮ ਥੱਲੇ ਡਿੱਗ ਗਿਆ ਜੀ। ਨੁਕਸਾਨ ਤੇ ਹੁਣ ਵੇਖ ਲਓ ਵੀ ਝੋਨੇ ਦੀ ਤਾਂ ਚਲੋ ਕੋਈ ਗੱਲ ਨਹੀਂ, ਪੈਲੀ ਜਿਹੜੀ ਖਰਾਬ ਹੋ ਗਈ ਉਹਦਾ ਅਸੀਂ ਕੀ ਕਰਾਂਗੇ ਜੀ?
ਸਾਡੇ ਨਾਲ ਹੋਰ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ। ਭਾਈ, ਕੀ ਨਾਂ ਜੀ ਆਪਣਾ ਜੀ?
ਮੇਰਾ ਨਾਂ ਕੁਲਦੀਪ ਸਿੰਘ ਜੀ, ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਤੋਂ। ਤਾਂ ਮੈਂ ਅੱਜ ਆਪਣੇ ਅੰਮ੍ਰਿਤਸਰ ਤੋਂ ਹੀ ਜਾਇਜ਼ਾ ਲੈਣ ਇੱਥੇ ਆਇਆ ਸੀਗਾ, ਕਿਉਂਕਿ ਮੈਨੂੰ ਪਰਸੋਂ ਵੀ ਇਹਨਾਂ ਨੇ ਫੋਨ ਕੀਤਾ ਸੀ ਕਿ ਕਿਉਂਕਿ ਮੇਰੇ ਰਿਸ਼ਤੇਦਾਰ ਨੇ, ਕਿਉਂਕਿ ਮੈਂ NGO ਦੇ ਨਾਲ ਕੰਮ ਕਰਨ ਡਿਆ ਵਾਂ, ਆਪਣੀ ਜਿਹੜੀ ਆ ਸੰਸਥਾ ਜਿਹੜੀ ਅਸੀਂ ਬਣਾਈ ਆ, ਕਿਉਂਕਿ ਸਾਡਾ ਅਜਨਾਲਾ ਬੈਲਟ ਦੇ ਵਿੱਚ ਅਸੀਂ ਪੂਰਨ ਤੌਰ ਤੇ ਜਿਹੜੇ ਆ ਗਰਾਊਂਡ ਲੈਵਲ ਤੇ ਜਾ ਕੇ ਅਸੀਂ ਜਾਇਜ਼ਾ ਲੈ ਕੇ ਜੋ ਸਮਾਨ ਸਾਨੂੰ ਉੱਥੇ ਕਿਸੇ ਨੂੰ ਚਾਹੀਦਾ ਵਾ ਉਹ ਪਹੁੰਚਾ ਰਹੇ ਆ। ਤੇ ਬਾਕੀ ਇਹਨਾਂ ਨੇ ਵੀ ਸਾਨੂੰ ਜਦੋਂ ਦੱਸਿਆ ਕਿ ਸਾਡੇ ਚੰਦੂ ਵਡਾਲਾ ਪਿੰਡ ਦੇ ਵਿੱਚ ਕੋਈ ਵੀ ਆਣ ਕੇ ਸਾਡੀ ਸਾਰ ਨਹੀਂ ਲੈ ਰਿਹਾ, ਨਾ ਕਿਸੇ ਸਰਕਾਰ ਨੇ ਲਈ ਆ, ਨਾ ਕਿਸੇ ਨੇ ਮੰਨ ਲਓ ਵੀ ਹੋਰ ਸੰਸਥਾ ਨੇ ਆਣ ਕੇ ਲਈਆਂ ਨੇ ਸਾਰ, ਕਿਉਂਕਿ ਨਾ ਇੱਥੇ, ਕਿਉਂਕਿ ਜਿਹੜਾ KALANAUR ਦਾ ਰਸਤਾ ਉਹ ਵੀ ਬੰਦ ਹੋ ਗਿਆ ਸੀਗਾ, ਚਲੋ ਹੁਣ ਚਾਲੂ ਹੋਇਆ ਵਾ। ਕਿਉਂਕਿ ਜੇ ਪਹਿਲਾਂ ਜਦੋਂ ਪਾਣੀ ਬਹੁਤ ਜ਼ਿਆਦਾ ਆ ਰਿਹਾ ਸੀ ਉਦੋਂ ਇਹਨਾਂ ਪਿੰਡਾਂ ਨੂੰ ਵੀ ਕੋਈ ਰਾਸ਼ਨ ਦੀ, ਕਿਸੇ ਚੀਜ਼ ਦੀ, ਕੋਈ ਚਾਰੇ ਦੀ, ਚਲੋ ਜਿਹੜਾ ਵਾ ਤੂੜੀ ਤੰਦ ਆ ਉਹ ਤੇ ਇਹਨਾਂ ਦਾ ਬਚ ਗਿਆ, ਡੰਗਰ ਦਾ ਚਾਰਾ ਬਚ ਗਿਆ, ਡੰਗਰ ਇਹਨਾਂ ਦੇ ਬਚ ਗਏ, ਪਰ ਇਹਨਾਂ ਦੀ ਮਿਹਨਤ ਸਦਕਾ ਬਚੇ। ਬਾਕੀ ਜਿਹੜੀ ਇਹਨਾਂ ਦੀ ਆ ਪਿੰਡ ਦੀ ਇੰਨੀ ਜ਼ਮੀਨ ਆ, ਪਿੱਛੇ ਤੁਸੀਂ ਝਾਤੀ ਮਾਰ ਸਕਦੇ ਜੇ ਕਿ ਜਿਹੜਾ ਆਹ ਡੁੰਮ ਪਿਆ ਵਾ, ਇਹ ਇੱਥੇ ਇਹਨਾਂ ਦੇ ਕੋਲ 2.5 ਕਿੱਲੇ ਥਾਂ, 2-2.5 ਕਿੱਲੇ ਥਾਂ ਆਏ, ਜਿਹਦੇ ਵਿੱਚ 1.5 ਕਿੱਲੇ ਦੇ ਵਿੱਚ ਡੁੰਮ ਪੈ ਗਿਆ। ਤਾਂ ਬਾਕੀ ਹੋਰ ਵੀ ਜਿਹੜੀ ਇਹਨਾਂ ਦੇ ਪਿੰਡ ਦੇ ਸਾਰੇ ਨੁਮਾਇੰਦੇ ਨੇ, ਕਿਉਂਕਿ ਇਹਨਾਂ ਦੀ ਜਿਹੜੀ ਐਸ ਬੰਨੇ ਘੱਟੋ ਘੱਟ ਵੀ ਮੇਰੇ ਹਿਸਾਬ ਨਾਲ 300-400 ਕਿੱਲਾ ਹੋਊਗਾ ਜਿਹੜਾ ਇਹਨਾਂ ਦਾ ਖਰਾਬ ਹੋ ਗਿਆ, ਕਿਉਂਕਿ ਫਸਲ ਨਹੀਂ ਨਿਕਲਣੀ, ਕਿਉਂਕਿ ਜਿਹਦੇ ਵਿੱਚ ਇੱਕ ਵਾਰੀ ਪਾਣੀ ਵਹਿ ਗਿਆ ਨਾ, ਇਹਨਾਂ ਨੇ ਖਰਚਾ ਲਾਇਆ। ਜੇ ਅਸੀਂ ਕਹੀਏ ਕਿ ਸਰਕਾਰ ਨੇ 20,000 ਰੁਪਇਆ ਦੇਣ ਦੀ ਮਤਲਬ ਰੱਖਿਆ ਵਾ ਵੀ ਮੁਆਵਜ਼ਾ ਦਿਆਂਗੇ, 20,000 ਰੁਪਇਆ ਕੀ ਆ, 30-30 ਹਜ਼ਾਰ ਰੁਪਇਆ ਤੇ ਖਰਚਾ ਆ ਗਿਆ ਵਾ ਫਸਲ ਤੇ। ਤੇ ਦੱਸੋ 20,000 ਰੁਪਇਆ ਦੇ ਕੇ ਇਹਨਾਂ ਨੇ ਸਾਨੂੰ ਜ਼ਿਮੀਂਦਾਰਾਂ ਨੂੰ ਕੀ ਉਹਦਾ ਵਿੱਚ ਜਿਹੜਾ ਵਾ ਖਰਚਾ ਵੀ ਨਹੀਂ ਤੇ ਪੂਰਾ ਦੇ ਰਹੇ। ਬਾਕੀ ਹੋਰ ਇੱਥੇ ਘੱਟੋ ਘੱਟ ਵੀ ਜਿਹੜਾ ਸਾਨੂੰ ਨਾ ਮੁਆਵਜ਼ਾ ਜਿਹੜਾ ਵਾ, ਅਸੀਂ ਮੰਗ ਕਰਦੇ ਆ ਤੁਹਾਡੇ ਚੈਨਲ ਰਾਹੀਂ, ਇਹਨਾਂ ਨੂੰ ਮੁਆਵਜ਼ਾ ਘੱਟੋ ਘੱਟ ਵੀ 60 ਤੋਂ 70 ਹਜ਼ਾਰ ਰੁਪਇਆ ਜਿਹੜਾ ਮੁਆਵਜ਼ਾ ਇਹਨਾਂ ਨੂੰ ਮਿਲਣਾ ਚਾਹੀਦਾ ਵਾ ਕਿੱਲੇ ਦਾ। ਫੇਰ ਇਹਨਾਂ ਦਾ ਜਿਹੜਾ ਵਾ 30,000 ਰੁਪਇਆ ਖਰਚਾ ਆ, 30,000 ਰੁਪਇਆ ਫੇਰ ਇਹਨਾਂ ਨੂੰ ਬਚਣਾ ਜੇ 60,000 ਰੁਪਇਆ ਦਿੰਦੇ ਆ ਤਾਂ। ਤੇ ਜੇਕਰ ਇਹਨਾਂ ਦੀਆਂ ਜ਼ਮੀਨਾਂ ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਕਣਕ ਬੀਜਣੀ ਆ, ਆਹ ਜ਼ਮੀਨ ਜਿਹੜੀ ਆ ਇੱਥੇ ਘੱਟੋ ਘੱਟ ਵੀ 2 ਲੱਖ ਰੁਪਈਆ ਖਰਚਾ ਆਉਣਾ 1.5 ਕਿੱਲੇ ਤੇ। ਤੇ ਬਾਕੀ ਵੀ ਜਿਹੜੇ ਆ ਲੋਕਾਂ ਦੀਆਂ, ਹੋਰ ਵੀ ਮੇਰੇ ਵੀਰਾਂ ਦੀਆਂ ਇੱਥੇ ਜ਼ਮੀਨਾਂ ਦੇ ਵਿੱਚ ਜਿਹੜਾ ਪਾਣੀ ਖਲੋਤਾ ਵਾ, ਪਣਾ ਚੜ੍ਹ ਗਿਆ ਵਾ, ਉਹ ਹੋ ਸਕਦਾ ਵਾ ਵੀ ਉਹ ਕਣਕ ਵੀ ਜਿਹੜੀ ਬੀਜਣੀ ਆ ਸਾਨੂੰ ਇੱਥੇ ਔਖੀ ਹੋਵੇ, ਕਿਉਂਕਿ ਆ ਜਿਹੜਾ ਵਿੱਚ ਪਰਾਲੀ ਪਈ ਆ ਨਾ, ਉਹ ਤੁਹਾਨੂੰ ਪਤਾ ਵੀ ਜਦੋਂ ਇਹ ਪਰਾਲੀ ਸਾਂਭਣੀ ਹੁੰਦੀ ਆ, ਵੱਢ ਕੇ ਵੀ ਆਪਾਂ ਸਾਂਭਦੇ ਆ, ਬੜੀ ਔਖੀ ਸਾਂਭਦੇ ਆ, ਵੱਢੀ ਨਹੀਂ ਜਾਣੀ ਇਹ ਤਾਂ। ਇਹਦੇ ਤੇ ਜੇ ਅਸੀਂ ਕਟਰ ਕਹੀਏ, ਕਟਰ ਨਹੀਂ ਫਿਰਨਾ, ਕੋਈ ਚੀਜ਼ ਅੱਗ ਵੀ ਨਹੀਂ ਇਹਨੂੰ ਲੱਗਣੀ ਵੀ, ਕਿਉਂਕਿ ਇੰਨੀ ਗਲ ਚੁੱਕੀ ਆ ਇਹ।
ਸੋ ਕਿਸਾਨਾਂ ਦਾ ਕਹਿਣਾ ਕਿ ਪਰਾਲੀ ਵੀ ਕੱਢਣੀ ਬੜੀ ਮੁਸ਼ਕਲ ਹੋ ਜਾਣੀ ਹੈ। ਸਾਡੇ ਨਾਲ ਹੋਰ ਵੀ ਮੌਜੂਦ ਨੇ ਸਾਬਕਾ ਸਰਪੰਚ ਨੇ। ਸਰਪੰਚ ਸਾਹਿਬ, ਜਿਵੇਂ ਆਪਣਾ ਯਾਨੀ ਕਿ ਕਈ ਜਥੇਬੰਦੀਆਂ ਆ ਰਹੀਆਂ ਨੇ ਵੀ ਅਸੀਂ ਆਹ ਕਰ ਦਿੰਦੇ, ਇਹ ਕਰ ਦਿੰਦੇ, ਇੱਥੇ ਕੋਈ ਨਹੀਂ ਪਹੁੰਚਿਆ ਜੀ?
ਇੱਥੇ ਕੋਈ ਨਹੀਂ ਪਹੁੰਚਿਆ। ਜਿੱਦਣ ਪਾਣੀ ਆਇਆ ਸੀ ਉਦਣ ਸਾਰੇ ਬੰਦੇ ਆਏ ਤੇ ਫੋਟੋ ਫਾਟੋਂ ਲਵਾ ਕੇ ਚਲ ਗਏ। ਸਾਨੂੰ ਕੋਈ ਹੌਸਲਾ ਨਹੀਂ ਦਿੱਤਾ ਕੋਈ ਕਿਸੇ ਪ੍ਰਸ਼ਾਸਨ ਨੇ, ਕੋਈ ਕਿਸੇ ਮਹਿਕਮੇ ਨੇ, ਕਿਸੇ ਸੰਸਥਾ ਨੇ ਸਾਡੀ ਆਣ ਕੇ ਸਾਰ ਨਹੀਂ ਲਈ।
ਕਲਾਕਾਰ ਵੇਖਿਆ ਤਾਂ ਬਹੁਤ ਜ਼ਿਆਦਾ ਕਲਾਕਾਰ ਟਰੈਕਟਰ ਦੇ ਰਹੇ ਨੇ, ਕੋਈ ਕੁਛ ਕਰ ਰਿਹਾ, ਪਰ ਇੱਥੇ
ਉਹ ਬਾਹਰ ਦੇ ਰਹੇ, ਸਾਡੇ ਪਿੰਡ ਤੱਕ ਕੋਈ ਨਹੀਂ ਪਹੁੰਚਿਆ ਜੀ। ਸਾਡੇ ਪਿੰਡ ਤੱਕ ਕੋਈ ਨਹੀਂ ਪਹੁੰਚਿਆ। ਜਿੰਨਾ ਨੁਕਸਾਨ ਸਾਡਾ ਹੋਇਆ ਸਾਨੂੰ ਪਤਾ ਜੀ, 400 ਕਿੱਲਾ ਜ਼ਮੀਨ ਜਿਹੜੀ ਆ ਸਾਰੀ ਬਰਬਾਦ ਹੋ ਗਈ ਆ, ਇੱਕ ਵੀ ਦਾਣੇ ਦੀ ਆਸ ਨਹੀਂ ਗੀ ਇੱਥੇ। ਤੇ ਜਿੱਥੇ 20-20 ਫੁੱਟ ਜਾਂ 30-30 ਫੁੱਟ ਡੁੰਮ ਪੈ ਗਏ ਆ, ਉਹ ਕਦੋਂ ਪੂਰੇ ਜਾਣਗੇ ਤੇ ਕਦੋਂ ਅਸੀਂ ਕਣਕ ਬੀਜਾਂਗੇ?
ਕਹਿੰਦਾ ਤੁਹਾਡੇ ਵੀ ਕੱਲ੍ਹ ਇੱਥੇ ਤੁਹਾਡੇ ਪਿੰਡ ਦੇ ਵਿੱਚ ਕੋਈ ਰਾਸ਼ਨ ਨਹੀਂ, ਕੋਈ ਪਸ਼ੂਆਂ ਦਾ ਚਾਰਾ ਨਹੀਂ, ਕੁਝ ਨਹੀਂ ਆਇਆ।
ਕੋਈ ਰਾਸ਼ਨ ਨਹੀਂ, ਕੋਈ ਚਾਰਾ ਨਹੀਂ, ਕੋਈ ਚੀਜ਼ ਨਹੀਂ ਆਈ, ਕੋਈ ਪ੍ਰਸ਼ਾਸਨ ਦਾ ਬੰਦਾ ਪਹੁੰਚਿਆ ਨਹੀਂ ਗਾ ਇੱਥੇ, ਨਾ ਕੋਈ ਸੰਸਥਾ ਪਹੁੰਚੀ ਆ, ਨਾ ਕੋਈ ਪੱਠੇ ਲੈ ਕੇ ਜਾਂ ਕੋਈ ਚਾਰ ਲੈ ਕੇ ਜਾਂ ਕੋਈ ਚੀਜ਼ ਵੀ ਕਿਸੇ ਨੂੰ ਪਹੁੰਚਣ ਦਾ ਹੋਇਆ, ਕਿਸੇ ਨੇ ਆਣ ਕੇ ਕਿਸੇ ਸਾਰ ਨਹੀਂ ਲਈ ਸਾਡੀ। ਇਹ ਸਾਡੀ ਤੇ ਰੱਬ ਸਿਰ ਤੇ ਡੋਰ ਆ ਵੀ ਜੇ ਕਣਕ ਬੀਜਣ ਦੇਵੇਗਾ ਤੇ ਠੀਕ ਆ, ਨਹੀਂ ਤੇ ਸਰਕਾਰ ਨੇ ਸਾਡੇ ਕੋਈ ਸਾਰ ਨਹੀਂ ਲਈ ਸਾਡੀ।
ਸੋ ਇਹ ਸਨ ਪਿੰਡ ਦੇ ਕਿਸਾਨ ਜਿਨ੍ਹਾਂ ਨੇ ਕਿਹਾ ਕਿ ਸਰਕਾਰ ਨੇ ਵੀ ਨਹੀਂ ਸਾਰ ਲਈ ਤੇ ਜਥੇਬੰਦੀਆਂ ਜੋ ਆ ਰਹੀਆਂ ਨੇ ਬਾਹਰ ਸੇਵਾ ਵਾਲੀਆਂ ਜਾਂ ਕਲਾਕਾਰ ਨੇ, ਉਹ ਵੀ ਇੱਥੇ ਆਪਣਾ ਇਹ ਪਿੰਡ ਤੱਕ ਨਹੀਂ ਪਹੁੰਚ ਕੀਤੀ ਉਹਨਾਂ ਨੇ ਵੀ। ਬਣੇ ਰਹੋ KALANAUR POST NEWS ਨਾਲ। ਧੰਨਵਾਦ।